Bahadar ਨਾਂ ਦਾ ਬੰਦਾ ਇਹ ਬਹੁਤ ਵੱਧ ਘੱਟ ਬੋਲ ਰਿਹਾ ਵਾ ਮੇਰੇ ਬਾਰੇ। ਗਾਇਸ ਵੀਰੇ, ਇਹ ਮੇਰੇ ਪਾਪਾ ਬਾਰੇ ਵੱਧ ਘੱਟ ਗਲਤ ਮਲਤ ਮੇਰੇ ਫੈਮਿਲੀ ਬਾਰੇ ਹੁਣ ਬੋਲੀ ਜਾਂਦੇ ਆ। ਚਾਰ ਕਹਿ ਦੋ, ਪੰਜ ਕਹਿ ਦੋ ਵਿਆਹ ਹੋਇਆ, ਪਰ ਮੇਰੇ ਮਾਂ ਪਿਓ ਨੂੰ ਗਲਤ ਨਾ ਬੋਲੋ, ਉਹ ਤਾਂ ਪਹਿਲਾਂ ਹੀ ਦੁਖੀ ਨੇ।
ਗਾਈਜ਼, ਵੀਰੇ ਨਾਲ ਜੁੜੀ ਮਨਪ੍ਰੀਤ ਭੈਣ ਦਾ ਮਾਮਲਾ ਇਸ ਵੇਲੇ ਪੂਰਾ ਸੁਰਖੀਆਂ ਵਿੱਚ ਹੈ। ਪਹਿਲਾਂ Randhawa ਅਤੇ ਹੁਣ Bahadar ਨੇ ਲਾਈਵ ਹੋ ਕੇ ਇਸ ਭੈਣ ਉੱਤੇ ਕਈ ਗੰਭੀਰ ਆਰੋਪ ਲਗਾ ਦਿੱਤੇ ਨੇ। ਦਾਅਵਾ ਕੀਤਾ ਜਾ ਰਿਹਾ ਵਾ ਕਿ ਮਨਪ੍ਰੀਤ ਭੈਣ ਆਪਣੇ ਭਤੀਜੇ, ਭਤੀਜੀ ਅਤੇ ਮਾਂ ਦੇ ਨਾਮ ਤੇ ਲੋਕਾਂ ਤੋਂ ਪੈਸੇ ਮੰਗਦੀ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਤੰਗ ਆ ਕੇ ਮਨਪ੍ਰੀਤ ਭੈਣ ਖੁਦ ਵੀ ਅੱਜ ਇੱਕ ਵਾਰ ਫੇਰ ਲਾਈਵ ਆਈ ਅਤੇ ਇਸ ਮਾਮਲੇ ਬਾਰੇ ਖੁੱਲ੍ਹ ਕੇ ਆਪਣੀ ਗੱਲ ਰੱਖੀ ਤੇ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ ਨੇ।
ਹਾਂਜੀ ਗਾਇਸ ਵੀਰੇ, ਆਹ ਜਿਹੜੀ ਮੈਂ ਫੋਟੋ ਲਾਈ ਹੈ ਨਾ, Bahadar ਨਾਂ ਦਾ ਬੰਦਾ ਇਹ ਬਹੁਤ ਵੱਧ ਘੱਟ ਬੋਲ ਰਿਹਾ ਵਾ ਮੇਰੇ ਬਾਰੇ। ਤੇ ਇਹਨਾਂ ਨੇ ਮੇਰੀ ਮੰਮੀ ਨੂੰ ਕਿਹਾ ਸੀ ਵੀ ਆਪਦੀ ਕੁੜੀ ਦੇ ਖਿਲਾਫ ਵੀਡੀਓ ਪਾ ਦੇ, ਮੰਮੀ ਨੇ ਨਹੀਂ ਪਾਈ ਹਨਾ। ਚੱਲ ਤੇ ਗਾਇਸ ਵੀਰੇ, ਇਹ ਮੇਰੇ ਪਾਪਾ ਬਾਰੇ ਵੱਧ ਘੱਟ ਗਲਤ ਮਲਤ ਮੇਰੇ ਫੈਮਿਲੀ ਬਾਰੇ ਹੁਣ ਬੋਲੀ ਜਾਂਦੇ ਆ। ਇਹ ਮੈਨੂੰ ਕਹਿੰਦੇ ਆ ਕਿ ਤੇਰੇ ਤਿੰਨ ਵਿਆਹ ਹੋਏ ਆ। ਭਰਾਵਾ, ਤੁਸੀਂ ਮੇਰੇ ਚਾਰ ਕਹਿ ਦੋ, ਪੰਜ ਕਹਿ ਦੋ ਵਿਆਹ ਹੋਇਆ, ਪਰ ਮੇਰੇ ਮਾਂ ਪਿਓ ਨੂੰ ਗਲਤ ਨਾ ਬੋਲੋ, ਉਹ ਤਾਂ ਪਹਿਲਾਂ ਹੀ ਦੁਖੀ ਨੇ। ਉਹਨਾਂ ਨੇ ਕੁਛ ਕਹਿਤਾ, ਮੇਰੀ ਮੰਮੀ ਨੇ, ਮੇਰੇ ਪਾਪਾ ਦਾ ਕੋਈ ਕਸੂਰ ਨਹੀਂ, ਮੇਰੀ ਮਾਂ ਤਾਂ ਭੋਲੀ ਆ, ਚਲੋ ਉਹਨੇ ਕਮਲੀ ਨੇ ਕਹਿਤਾ ਮੇਰੇ ਬਾਰੇ ਬੁਰਾ ਕਿਸੇ ਕੋਲ, ਪਰ ਤੁਸੀਂ ਹੁਣ ਉਹਨਾਂ ਨੂੰ ਭੰਡੋ ਨਾ, ਰੱਬ ਦਾ ਵਾਸਤਾ। ਜੇ ਉਹਨਾਂ ਨੂੰ ਕੁਛ ਹੋ ਗਿਆ, ਜਵਾਕ ਰੁੱਲ ਜਾਣੇ ਸਾਡੇ। Bahadar, ਭਰਾ ਬਣ ਕੇ ਚੁੱਪ ਕਰ ਜਾ।
ਹੁਣ ਇਸ ਦੇ ਜਵਾਬ ਵਿੱਚ Bahadar ਨੇ ਲਾਈਵ ਹੋ ਕੇ ਸੁਣੋ ਕੀ ਕੁਝ ਕਿਹਾ।
ਦੇਖ, ਇਹ ਵੀ ਗੱਲ ਗਲਤ ਹੈਗੀ, ਠੀਕ ਹੈ ਨਾ, ਜਿਹੜਾ ਤੂੰ ਕਹਿੰਦੀ ਆ ਵੀ ਇਹਨਾਂ ਨੇ ਮੇਰੀ ਮੰਮੀ ਨੂੰ ਆਖਿਆ ਸੀ ਵੀ ਇਹਦੇ ਖਿਲਾਫ ਵੀਡੀਓ ਪਾ ਦੇ। ਨਾ, ਸਾਨੂੰ ਤੇਰੀ ਮਾਂ ਨੇ ਸਿਰਫ ਇੰਨਾ ਆਖਿਆ ਸੀ ਵੀ ਇਹ ਪੈਸੇ ਖਾਂਦੀ ਐ, ਸਾਡੇ ਮੁੰਡਿਆਂ ਦਾ ਸਕੈਨਰ ਲੱਗ ਜੇ ਵੀ ਤੁਸੀਂ ਵੀਡੀਓ ਪਾਓ ਇਹਦੇ ਤੇ, ਵੀ ਇਹ ਭਾਈ ਬਾਹਰੋਂ ਪੈਸੇ ਪਾਉਂਦੇ ਆ ਤੇ ਪੈਸੇ ਖਾਂਦੀ ਆ ਤੇ ਮੁੰਡਿਆਂ ਨੂੰ ਕੁਝ ਦਿੰਦੀ ਨਹੀਂਗੀ, ਸਾਨੂੰ ਇੱਥੇ ਆ ਕੇ ਕੁਝ ਦੇ ਕੇ ਨਹੀਂ ਜਾਂਦੀ। ਆਹ ਲਫ਼ਜ਼ ਸੀ ਤੇਰੀ ਮਾਂ ਦੇ। ਰਿਕਾਰਡਿੰਗਾਂ ਸਾਡੇ ਕੋਲੇ A to Z ਆ, ਸਾਰਿਆਂ ਦੇ ਸਾਹਮਣੇ ਧਰ ਦਿਆਂਗੇ। ਜੇ ਕੋਈ ਐਂ ਕਹਿੰਦਾ ਹੋਇਆ ਵੀ ਉਹਨੂੰ ਕਹੇ ਕਿ ਵੀਡੀਓ ਪਾਉਂਦੇ ਸੀ, ਨਾ, ਅਸੀਂ ਤੇਰੀ ਮਾਂ ਨੂੰ ਸਿਰਫ ਇੰਨੀ ਗੱਲ ਆਖੀ ਸੀ ਵੀ ਦੇਖ ਨਾ ਤੇਰਾ ਨਾਂ ਵੀ ਨਾ ਆਵੇ ਇਹਦੇ ਵਿੱਚ, ਵੀ ਤੂੰ ਉਹ ਜਵਾਕ ਤੋਂ ਕੱਲਾ ਇੰਨਾ ਕਹਾ ਦੇ ਵੀ ਭਾਈ ਜੋ ਮਦਦ ਪਾਈ ਸੀ ਸਾਡੇ ਤੱਕ ਪਹੁੰਚੀ ਨਹੀਂ, ਸਾਡਾ ਸਿਰ ਝੁਕਦਾ, ਆਹ ਸਾਡਾ ਸਕੈਨਰ ਆ ਵੀ ਇਹਦੇ 'ਚ ਪਾ ਦਿਓ। ਆਹ ਗੱਲ ਹੋਈ ਆ, ਐਦੂੰ ਇਲਾਵਾ ਜੇ ਗੱਲ ਹੋਈ ਹੋਵੇ ਤਾਂ ਕਹਿ ਦਿਓ ਸਾਨੂੰ। ਅਸੀਂ ਤੇਰੀ ਮਾਂ ਨੂੰ ਕਿਉਂ ਫੋਰਸ ਕਰਾਂਗੇ? ਪੜ੍ਹਾਈ ਜਵਾਕਾਂ ਦੀ, ਫਿਰ ਅਸੀਂ ਜਵਾਕਾਂ ਦੇ ਹੀ ਲਾਵਾਂਗੇ। ਦੇਖ ਭੈਣ ਮੇਰੀਏ, ਤੇਰੇ ਮਾਂ-ਬਾਪ ਬਾਰੇ ਨਹੀਂ ਅਸੀਂ ਕਹਿੰਦੇ, ਨਾ ਗਲਤ ਆਖਿਆ ਹੈਗਾ, ਠੀਕ ਹੈ ਨਾ? ਗਲਤ ਇਨਫੋਰਮੇਸ਼ਨ ਸਾਡੇ ਕੋਲੇ ਵੀ ਆ ਗਈ ਸੀ। ਚਲ ਹੋ ਸਕਦਾ ਵੀ ਗਲਤ ਸੀ ਜਾਂ ਸਹੀ ਸੀ, ਉਹ ਤਾਂ ਬਾਅਦ ਦਾ ਵਿਸ਼ਾ ਰਹਿ ਗਿਆ, ਪਰ ਸਾਨੂੰ ਹਜੇ ਤੱਕ ਲੱਗਿਆ ਵੀ ਠੀਕ ਹੈ, ਇਹਦੇ ਬਾਰੇ ਪੂਰਾ ਪੁੱਛਣਾ ਚਾਹੀਦਾ, ਕਿਉਂਕਿ ਸਾਨੂੰ ਵੀ ਕਿਸੇ ਉਹੇ ਜਿਹੇ ਬੰਦੇ ਨੇ ਹੀ ਦੱਸਿਆ ਹੈਗਾ। ਅਸੀਂ ਦੁਬਾਰੇ ਕਨਫਰਮ ਕਰਦੇ ਹਾਂ, ਕੋਈ ਗੱਲ ਨਹੀਂ, ਜੇ ਕਹੇ ਤਾਂ। ਬਾਕੀ ਰੋ ਕੇ ਲੋਕਾਂ ਦੀ ਸਿੰਪਥੀ ਨਾ ਲੈ। ਹੁਣ ਤੇਰਾ ਡੈਡੀ ਦਾ ਹੁਣ ਪਤਾ ਲੱਗਿਆ ਇਹਦਾ ਕੇਸ ਕੂਸ ਚੱਲੀ ਜਾਂਦਾ, ਜਿਹੜੀ ਉਹ ਤਾਂ ਸਾਨੂੰ ਆਖਿਆ ਸੀਗਾ ਕਿ ਕੇਸ ਜਿੱਤ ਗਏ ਆਏ ਹੋਗੇ, ਪਰ ਨਹੀਂ, ਕੇਸ ਚੱਲੀ ਜਾਂਦਾ ਹਜੇ, ਠੀਕ ਆ ਨਾ? ਤੇ ਭੈਣ ਮੇਰੀ ਇੰਨੇ ਢੰਗ ਨਾ ਕਰ, ਠੀਕ ਆ? ਗੱਲ ਨਿਬੇੜਨੀ ਆ ਤਾਂ ਸਿੱਧੀ। ਬਾਕੀ ਅਸੀਂ ਚੁੱਪ ਕਰ ਗਏ ਸੀ, ਤੂੰ ਹੀ ਛੇੜੀ ਗਈ ਐ, ਤੂੰ ਹੀ ਕਹੀ ਗਈ ਆ ਸੋਢੀ ਤੇ ਆਏ, ਸੋਢੀ ਤੇ ਜਾਓ, ਸੋਢੀ ਤੇ ਐਂ ਕਰਤਾ, ਸੋਢੀ ਨੂੰ ਜਾਓ ਕਰਤਾ ਸੋਢੀ ਨੂੰ, ਠੀਕ ਆ? ਇਹ ਕੰਮ ਤੇਰੇ ਹੀ ਛੇੜਿਆ ਪਿਆ ਸੀਗਾ।
ਅਸੀਂ ਤਾਂ ਉਹਦੇ 'ਚ ਕੁਝ ਨਹੀਂ, ਤੂੰ ਫਿਰ ਵੀਡੀਓ ਪਾਉਣੋਂ ਨਹੀਂ ਹਟੀ, ਲਿਆਓ ਸਬੂਤ, ਐਂ ਕਰੋ ਜੋ ਕਰੋ। ਤੈਨੂੰ ਤੇਰੀ ਮਾਂ ਦੀ ਆਵਾਜ਼ ਸੁਣਾਤੀ ਬਸ, ਰਿਕਾਰਡਿੰਗ ਸੁਣਾਤੀ ਬਸ। ਫਿਰ ਤੈਨੂੰ ਪਤਾ ਲੱਗ ਗਿਆ, ਤੂੰ ਕਹਿੰਦੀ ਸੀ ਮੈਂ ਚੁੱਪ ਕਰ ਜੂੰਗੀ, ਮੈਨੂੰ ਕੋਈ ਆਪਦੇ ਦਾ ਸਬੂਤ ਤਾਂ ਦੇ ਦਿਓ, ਤੈਨੂੰ ਸਬੂਤ ਦੇਤਾ। ਹੋਰ ਹੁਣ ਕੀ ਬੰਜ ਭਾਲਦੀ ਹੈਗੀ? ਐ ਰੋ ਰੋ ਲੋਕਾਂ ਤੋਂ ਸਿੰਪਥੀ ਨਾ ਲੈ, ਠੀਕ ਆ ਨਾ? ਇਹ ਕੁਝ ਨਹੀਂ ਬਣਦਾ, ਜਿਹੜੀ ਚੀਜ਼ ਕਰੀ ਆ ਉਹ ਤਾਂ ਕਰੀ ਆ। ਤੂੰ ਆ ਜੀ ਸਟੇਟਮੈਂਟ ਕਢਾ ਲਿਆਈ, ਨਹੀਂ ਕਢਾ ਕੇ ਲਿਆਉਣੀ, ਬਸ ਠੀਕ ਆ। ਸਾਡਾ ਕੰਮ ਸੀਗਾ ਲੋਕਾਂ ਨੂੰ ਦੱਸਣਾ, ਅਸੀਂ ਲੋਕਾਂ ਨੂੰ ਦੱਸਤਾ ਵੀ ਗੱਲ ਆ ਵਿੱਚੋਂ ਆ, ਠੀਕ ਆ ਨਾ? ਦੇਖ ਨਾ ਅਸੀਂ ਕੋਈ ਤੁਹਾਡੇ ਜਵਾਕ ਰੋਲਣ ਨੂੰ ਕਹਿੰਦੇ ਆਂਗੇ, ਠੀਕ ਆ ਨਾ, ਵੀ ਅਸੀਂ ਤੁਹਾਡੇ ਜਵਾਕ ਰੋਲਣੇ ਆ। ਗੱਲ ਸਿਰਫ ਇੰਨੀ ਸੀਗੀ ਵੀ ਸਕੈਨਰ ਤੁਹਾਡੇ ਜਵਾਕਾਂ ਦੇ ਲਾ ਦਿੰਦੇ ਆ। ਸਾਡਾ ਕਹਿਣ ਦਾ ਮਤਲਬ ਸੀਗਾ ਵੀ ਭਾਈ ਜਿਹੜੀ ਪੈਸੇ ਜਾਂਦੇ ਆ ਉਹਨਾਂ ਨੂੰ ਜਾਣ, ਬਾਹਰੋਂ ਆਪੇ ਉਹਨਾਂ ਨੂੰ। ਉਸ ਗੱਲ ਤੇ ਤਾਂ ਤੁਸੀਂ ਆਏ ਨਹੀਂ। ਆ ਤੇਰੇ ਨਾਲ ਹੁੰਦਾ ਖੁਸਰਾ ਜਾ ਇਹ ਤਿੜੀ ਗਿਆ। ਪੈਸੇ ਤਾਂ ਤੂੰ ਤਾਂ ਸਾਨੂੰ ਤੇਰੀ ਮਾਂ ਨੇ ਇੰਨੀ ਗੱਲ ਵੀ ਆਖੀ ਹੈ ਵੀ ਕੁੜੀ ਪੈਸੇ ਦੇਣ ਨੂੰ ਕਹਿੰਦੀ ਹੈਗੀ, ਆਹ ਨਾਲ ਲੈ ਜਿਹੜਾ ਇਹ ਕੰਜਰ ਇਹ ਦੇਣ ਨਹੀਂ ਦਿੰਦਾ, ਤੂੰ ਗੱਲ ਇਹਦੇ ਨਾਲ ਕਰਾ ਸਾਡੀ। ਅਸੀਂ ਤਾਂ ਤੂੰ ਕਹਿੰਦੀ ਆ ਚੁੱਪ ਕਰ ਜਾਓ, ਅਸੀਂ ਤਾਂ ਚੁੱਪ ਕਰ ਜਾਂਦੇ ਆ, ਕੋਈ ਗੱਲ ਨਹੀਂ, ਠੀਕ ਆ ਨਾ? ਸਾਨੂੰ ਸਾਡਾ ਤੇਰੇ ਨਾਲ ਤਾਂ ਸਾਡਾ ਕੋਈ ਰੌਲਾ ਹੀ ਨਹੀਂ ਸੀਗਾ ਨਾ। ਮੈਂ ਤੈਨੂੰ ਦੱਸਾਂ, ਤੂੰ ਕਿਹੜਾ ਕੋਈ ਵੀਡੀਓ ਗਲਤ ਪਾਉਣੀ ਆ ਜਾਂ ਕੀ ਪਾਉਣੀ ਆ, ਸਾਡਾ ਤਾਂ ਰੌਲਾ ਹੀ ਇੰਨਾ ਸੀਗਾ ਵੀ ਭਾਈ ਜਿਹੜਾ ਸਿਸਟਮ ਹੈਗਾ ਵੀ ਜਵਾਕਾਂ ਦੇ ਖਾਤੇ 'ਚ ਪੈਸੇ ਵਗ ਜਾਣ ਬਸ, ਇਹਦੇ ਜਿਹੜੇ ਤੇਰੇ ਕੋਲੇ ਆਈ ਜਾਂਦੇ ਆ, ਤੂੰ ਸਾਨੂੰ ਸਟੇਟਮੈਂਟ ਦਿਖਾ ਦੇ, ਬਸ ਗੱਲ ਮੁੱਕੀ।
Bahadar ਨੇ ਇਹ ਗੱਲ ਵੀ ਕਹੀ ਕਿ ਜੇ ਮਨਪ੍ਰੀਤ ਭੈਣ ਸੱਚ ਬੋਲ ਰਹੀ ਆ ਤਾਂ ਫਿਰ ਉਹ ਆਪਣੀ ਬੈਂਕ ਸਟੇਟਮੈਂਟ ਲੋਕਾਂ ਸਾਹਮਣੇ ਕਿਉਂ ਨਹੀਂ ਰੱਖਦੀ। ਬਾਕੀ ਅਸਲ ਸੱਚਾਈ ਕੀ ਹੈ, ਇਹ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਤੁਸੀਂ ਇਸ ਪੂਰੇ ਵਿਵਾਦ ਵਿੱਚ ਕਿਸ ਨੂੰ ਸਹੀ ਮੰਨਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।